ਦਾ ਰੋਸ ਪ੍ਰਦਰਸ਼ਨ ਮਾਤਾ ਸੁੰਦਰੀ ਗਰਲਜ਼ ਕਾਲਜ ਦੇ ਵਿੱਚ ਹਨਾ ਸਟੂਡੈਂਟ ਦੀਆਂ ਕਲਾਸਾਂ ਨਾ ਲੱਗਣ ਕਾਰਨ ਉਹਦੇ ਵਾਸਤੇ ਸਟੂਡੈਂਟਾਂ ਨੇ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾਗਾ ਕਿਉਂਕਿ ਅੱਜ ਦੇ ਇਸ ਦਾ ਮਤਲਬ ਕੁਝ ਮੁੱਖ ਮੰਗਾਂ ਨੇ ਜਿਹੜੀਆਂ ਸਟੂਡੈਂਟ ਵੱਲੋਂ ਨੇਗੀਆਂ ਵੀ ਜਿਵੇਂ ਸਾਡੀਆਂ ਟੀਚਰਾਂ ਨੂੰ ਬਹਾਲ ਕੀਤਾ ਜਾਵੇ ਪੀਟੀ ਟੀਚਰ ਨੇ ਜਿਹੜਾ ਉਹਨਾਂ ਦੀ ਵੱਡੀ ਗਿਣਤੀ ਦੇ ਵਿੱਚ ਸਾਡੇ ਕਲਾਸ ਮਤਲਬ ਕਾਲਜ ਦੇ ਵਿੱਚ ਮਤਲਬ ਬਹੁਤ ਵੱਡੇ ادارے ਵਿੱਚ ਉਹ ਨਹੀਂ ਆ ਰਹੇਗੇ ਜਿਸ ਕਰਕੇ ਸਾਡੀਆਂ ਕਲਾਸਾਂ ਨਹੀਂ ਲੱਗ ਰਹੀਆਂ ਉਸ ਦੇ ਹੱਕ ਦੇ ਵਿੱਚ ਅਸੀਂ ਸਟੂਡੈਂਟਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਵੀ ਸਾਡੀਆਂ ਮਤਲਬ ਜਲਦ ਤੋਂ ਜਲਦ ਕਲਾਸਾਂ ਸਟਾਰਟ ਕੀਤੀਆਂ ਜਾਣਾ ਅਗਲੀ ਰਣਨੀਤੀ ਕੀ ਰਹੀ ਹੈ ਦਾਸੁੰਦਰੀ ਗਰਲਸ ਕਾਲਜ ਦੇ ਸਟੂਡੈਂਟਾਂ ਅਸੀਂ 2 ਮਹੀਨੇ ਹੋ ਗਏ ਸਾਡੀਆਂ ਕਲਾਸਾਂ ਨਹੀਂ ਲੱਗ ਰਹੀਆਂ ਜਿਸ ਕਰਕੇ ਅਸੀਂ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ ਜੇ ਹੁਣ ਵੀ ਸਾਡੀ ਸਾਡੀ ਗੱਲ ਨਹੀਂ ਮੰਨੀ ਕਿਸੇ ਨੇ ਸਾਡੇ ਹੱਕਾਂ ਲਈ ਨਹੀਂ ਖੜੇ ਤਾਂ ਅਸੀਂ ਇਸ ਸੋਮਵਾਰ ਨੂੰ ਇਹ ਤੋਂ ਵੱਡਾ ਪ੍ਰਦਰਸ਼ਨ ਕਰਾਂਗੇ ਤੇ ਹੋਰ ਵੀ ਕੌਜਾਂ ਨੂੰ ਇਕੱਠਾ ਕਰਾਂਗੇ ਇਸ ਲਈ ਸਾਂ ਕਹਿ ਰਹੇ ਹਾਂ ਆਪਣੇ ਦੇਸ਼ 'ਚ ਨਾਰਾ ਦਾ ਵੀ ਬੇਟੀ ਪੜਾਓ ਬੇਟੀ ਬਚਾਓ ਬੇਟੀਆਂ ਸਾਡੇ ਮਾਪਿਆਂ ਨੇ ਭੇਜਤਾ ਸਾਨੂੰ ਪਰ ਸਾਨੂੰ ਪੜਾਉ ਕੋਣ ਸਾਡਾ ਕਾਲਜ ਖਾਲੀ ਪਿਆਗਾ ਟੀਚਰ ਹੈ ਨਹੀਂ ਸਟੂਡੈਂਟ ਆਉਂਦੇ ਆ ਤੇ ਜਾਂਦੇ ਆ ਅਸੀਂ ਪੜਾਂਗੇ ਕਿੱਥੋਂ ਸਾਨੂੰ ਪੜਾਇਆ ਨਹੀਂ ਜਾ ਰਿਹਾ ਸਾਡੇ ਟੀਚਰਾਂ ਨੂੰ ਫੰਡ ਦਿੱਤਾ ਜੇ ਫੰਡ ਦੇਣਗੇ ਫੇਰ ਹੀ ਸਾਡੇ ਟੀਚਰ ਪੜਾਉਣਗੇ ਨਾ ਇਸ ਲਈ ਅਸੀਂ ਸੋਮਵਾਰ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ ਜੇ ਹੁਣ ਵੀ ਸਾਡੀ ਗੱਲ ਨਹੀਂ ਮੰਨੀ ਗਈ ਸਾਡੇ ਟੀਚਰਾਂ ਨੂੰ ਫੰਡ ਨਹੀਂ ਦਿੱਤਾ ਗਿਆ ਤੇ ਜਿਹੜਾ ਅਸੀਂ ਫੰਡ ਦਿੱਤਾਗਾ ਫੀਸ ਭਰੀ ਹੈਗੇ ਉਹ ਅਸੀਂ ਵਾਪਸ ਕਰਵਾਵਾਂਗੇ ਥੈਂਕ ਯੂ ਅਸੀਂ ਵਿਦਿਆਰਥੀ ਜਥੇਬੰਦੀ ਆਲ ਇੰਡੀਆ ਸਟੂਡੈਂਟਸ ਐਸੋਸੀਏਸ਼ਨ ਵੱਲੋਂ ਮਾਤਾ ਸੁੰਦਰੀ ਗਰਲਜ ਕਾਲਜ ਮਾਨਸਾ ਦੇ ਵਿੱਚ ਵਿਦਿਆਰਥਣਾਂ ਨੂੰ ਨਾਲ ਲੈ ਕੇ ਪ੍ਰਦਰਸ਼ਨ ਕੀਤਾਗਾ ਗੇਟ ਰੈਲੀ ਕੀਤੀ ਆ ਤੇ ਮਾਮਲਾ ਇਹ ਆ ਵੀ ਪਿਛਲੇ ਡੇਢ ਦੋ ਮਹੀਨਿਆਂ ਤੋਂ ਵਿਦਿਆਰਥੀਆਂ ਤੋਂ ਪੀਟੀਐਫ ਫੰਡ ਜਿਹੜਾ ਭਰਾ ਲਿਆਗਾ ਦਾਖਲੇ ਵੇਲੇ ਪਰ ਦੋ ਮਹੀਨਿਆਂ ਤੋਂ ਨਾ ਤਾਂ ਪੀਟੀਐਫ ਫੰਡ ਪੀਟੀੀ ਸਟਾਫ ਜਿਹੜਾ ਉਹ ਕਲਾਸਾਂ ਉਹ ਲਾਉਣ ਵਾਸਤੇ ਆ ਰਿਹਾਗਾ ਤੇ ਗੈਸਟ ਫੈਕਲਟੀ ਸਟਾਫ ਆ ਜਿਹੜਾ ਉਹ ਆਪਦੇ ਆਪ ਨੂੰ ਬਹਾਲ ਕਰਾਉਣ ਵਾਸਤੇ ਯੂਨੀਵਰਸਿਟੀ ਦੇ ਵਿੱਚ ਧਰਨੇ ਤੇ ਬੈਠਾਗਾ ਜਿਹਦੇ ਕਰਕੇ ਅਸਰ ਇਹ ਆ ਵੀ ਵਿਦਿਆਰਥੀਆਂ ਦੀਆਂ ਕਲਾਸਾਂ ਨਹੀਂ ਲੱਗ ਰਹੀਆਂ ਵਿਦਿਆਰਥੀ ਇੱਥੇ ਆਉਂਦੀਆਂ ਨੇ ਗਿਆ ਬੈਠ ਕੇ ਮੁੜ ਜਾਂਦੀਆਂ ਨੇ ਠੀਕ ਹੈ ਨਾ ਤੋ 2 ਮਹੀਨੇ ਤੋਂ ਪੰਜਾਬ ਸਰਕਾਰ ਦੇ ਨਾ ਪ੍ਰਸ਼ਾਸਨ ਦੇ ਯੂਨੀਵਰਸਿਟੀ ਦੇ ਤੇ ਕੋਈ ਜੂਨੀ ਸਰਕਾਰੀ ਕੰਨਾਂ ਤੋਂ ਕੰਨਾਂ ਤੇ ਮੰਗਲਵਾਰ ਨੂੰ ਵੀ ਅਸੀਂ ਪ੍ਰਦਰਸ਼ਨ ਕੀਤਾ ਸੀਗਾ ਅਧਿਆਪਕਾਂ ਨੂੰ ਨਾਲ ਲੈ ਕੇ ਉਹਦੇ ਬਾਅਦ باوجود ਵੀ ਸਾਡਾ ਕੋਈ ਹੱਲ ਨਹੀਂ ਕੀਤਾ ਗਿਆ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਸਾਡੀ ਇਹ ਮੰਗ ਆ ਵੀ ਵਿਦਿਆਰਥੀਆਂ ਦੇ ਲਈ ਕਲਾਸਾਂ ਦਾ ਪ੍ਰਬੰਧ ਕੀਤਾ ਜਾਵੇ ਬਕਾਇਦਾ ਹੋਰ ਵੀ ਜਿਹੜੇ ਕੋਈ ਨਿੱਕੇ ਮੋਟੇ ਕਮੀਆਂ ਪੀਸੀ ਨੇ ਇੱਥੇ ਉਹ ਸਹੂਲਤਾਂ ਜਿਹੜੀਆਂ ਸਾਨੂੰ ਵਿਦਿਆਰਥੀਆਂ ਨੂੰ ਦਿੱਤੀਆਂ ਜਾਣ ਠੀਕ ਹੈ ਅਗਰ ਜੇ ਸਾਡੀ ਮੰਗ ਸੋਮਵਾਰ ਤੱਕ ਨਹੀਂ ਮੰਨੀ ਜਾਂਦੀ ਤਾਂ ਐਸਾ ਵੱਲੋਂ ਅਸੀਂ ਸੋਮਵਾਰ ਨੂੰ ਪੀਟੀਏ ਟੀਚਰ ਐਸੋਸੀਏਸ਼ਨ ਅਧਾਰਕਾਂ ਦੀ ਜਿਹੜੀ ਜਥੇਬੰਦੀ ਹੈ ਉਹਨੂੰ ਨਾਲ ਲੈ ਕੇ ਵੱਡਾ ਪ੍ਰੋਟੈਸਟ ਕਰਾਂਗੇ ਉਸ ਤੋਂ ਬਾਅਦ ਵੀ ਜੇ ਵੀ ਸਾਡਾ ਫੇਰ ਵੀ ਹੱਲ ਨਹੀਂ ਹੁੰਦਾ ਤਾਂ ਵਿਦਿਆਰਥੀਆਂ ਨੇ ਜਿਹੜੇ ਕਲਾਸਾਂ ਨੇ ਉਹ ਅਸੀਂ ਸੜਕ ਤੇ ਲਗਾਇਆ ਕਰਾਂਗੇ ਦੇ ਵਿੱਚ ਕਲਾਸਾਂ ਨਹੀਂ ਲੱਗ ਰਹੀ ਸਾਡੀ ਲੰਬੇ ਸਮੇਂ ਤੋਂ 2-3 ਮਹੀਨੇ ਤੋਂ ਸਾਡੀ ਕਲਾਸਾਂ ਨਹੀਂ ਲੱਗ ਰਹੀਆਂ ਤੇ ਬੱਚੇ ਨੇੜੇ ਸਟੂਡੈਂਟ ਨੇ ਔਰ ਡੇਲੀ ਆ ਕੇ ਕਰਾਇ ਲਗਾ ਕੇ ਆਪਣੇ ਮੁੜ ਜਾਂਦੇ ਨੇਗੇ ਤੇ ਇੱਥੇ ਨਾ ਜਿਹੜੇ 2-4 ਰੈਗੂਲਰ ਟੀਚਰ ਨੇਗੇ ਤੇ ਉਹੀ ਹੁੰਦੇ ਨੇਗੇ ਸਰਕਾਰੀ ਤੇ ਬਾਕੀ ਸਾਰੇ ਟੀਚਰ ਤੇ ਪੀਟੀਏ ਰੱਖੇ ਹੋਏ ਨੇਗੇ ਜੇ ਸਾਡੀ ਕਲਾਸਾਂ ਦਾ ਹੱਲ ਹਜੇ ਵੀ ਨਾ ਹੋਇਆ ਤੇ ਫਿਰ ਅਸੀਂ ਉਹ ਪ੍ਰੋਤਸਪਦਨ ਪੂਰਾ ਹਜੋਸ਼ਨਾ ਕਰਾਂਗੇ ਲੱਗਿਆ